ਇੱਕ ਚੋਣ ਮੁੱਕੀ, ਦੂਜੀ ਦੀ ਤਿਆਰੀ, ਜਿੱਤ ਕੇ ਵਿਧਾਇਕੀ ਬਾਜ਼ੀ ਦੂਜੀ ਪਾਰਟੀ 'ਚ ਮਾਰੀ।
ਸਾਡਾ ਕੈਂਡੀਡੇਟ ਸੀ ਉਹ ਬੀਜੇਪੀ ਚਲਾ ਗਿਆ ਤੇ ਪਰ ਰਿੰਕੂ ਵੀ ਬੀਜੇਪੀ ਚਲਾ ਗਿਆ, ਜਾ ਕੇ ਦੇਖ ਲਿਆ ਉਹਨੇ ਵੀ।
ਹੁਣ ਕੌਣ ਕਰੂ ਜਲੰਧਰ ਵੈਸਟ ਦੀ ਸੀਟ ਤੇ ਸਰਦਾਰੀ? ਜੀ ਹਾਂ, ਪੰਜਾਬ ਇੱਕ ਹੋਰ ਚੋਣ ਨੂੰ ਤਿਆਰ ਹੈ। ਹਾਲੇ ਤਾਂ ਲੋਕ ਸਭਾ ਚੋਣਾਂ ਦੀ ਥਕਾਨ ਵੀ ਨਹੀਂ ਲੱਥੀ ਸੀ ਕਿ ਹੁਣ ਜਲੰਧਰ ਵੈਸਟ ਦੀ ਜ਼ਿਮਨੀ ਚੋਣ ਆ ਗਈ, ਜੋ ਕਿ ਦਸ ਜੁਲਾਈ ਨੂੰ ਹੋਵੇਗੀ। ਜਲੰਧਰ ਵੈਸਟ, ਜਿਸ ਨੂੰ ਦਲ ਬਦਲੂਆਂ ਦੀ ਸੀਟ ਵੀ ਕਿਹਾ ਜਾ ਰਿਹਾ ਹੈ, ਕਿਉਂਕਿ ਪਿਛਲੀਆਂ ਦੋ ਚੋਣਾਂ 'ਚ ਜਿਨ੍ਹਾਂ ਨੂੰ ਵਿਧਾਇਕ ਬਣਾਇਆ, ਉਹਨਾਂ ਨੇ ਆਪਣੀ ਪਾਰਟੀ ਬਦਲ ਲਈ। ਲੋਕ ਸਭਾ ਚੋਣਾਂ ਤੋਂ ਪਹਿਲਾਂ ਜਲੰਧਰ ਵੈਸਟ ਦੇ ਵਿਧਾਇਕ ਸ਼ੀਤਲ ਅੰਗੁਰਾਲ ਨੇ ਪਾਰਟੀ ਬਦਲ ਲਈ ਅਤੇ ਆਪਣਾ ਅਸਤੀਫਾ ਵੀ ਦੇ ਦਿੱਤਾ ਤੇ ਸ਼ੀਤਲ ਜੀ ਉਸੇ ਪਾਰਟੀ 'ਚ ਚਲੇ ਗਏ ਜਿਸ ਪਾਰਟੀ ਤੇ ਵਿਧਾਇਕ ਬਣਨ ਤੋਂ ਬਾਅਦ ਆਪਰੇਸ਼ਨ ਲੋਟਸ ਦਾ ਇਲਜ਼ਾਮ ਲਗਾਇਆ ਸੀ, ਯਾਨੀ ਕਿ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਜਪਾ 'ਚ ਸ਼ਾਮਲ ਹੋ ਗਏ। ਹਾਲਾਂਕਿ ਚੋਣਾਂ ਤੋਂ ਬਾਅਦ ਜਦ ਸ਼ੀਤਲ ਅੰਗੁਰਾਲ ਆਪਣਾ ਅਸਤੀਫਾ ਵਾਪਸ ਲੈਣ ਗਏ ਤਾਂ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ ਸੀ ਤੇ ਫਿਰ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ। ਇੱਕ ਪਾਸੇ ਜਲੰਧਰ ਜ਼ਿਮਨੀ ਚੋਣ ਦਾ ਐਲਾਨ ਹੋਇਆ ਤਾਂ ਦੂਜੇ ਪਾਸੇ ਸ਼ੀਤਲ ਅੰਗੁਰਾਲ ਸੋਸ਼ਲ ਮੀਡੀਆ ਤੇ ਲਾਈਵ ਹੋ ਗਏ ਤੇ ਆਪਣੀ ਪੁਰਾਣੀ ਪਾਰਟੀ ਤੇ ਖੂਬ ਨਿਸ਼ਾਨੇ ਵੀ ਵਿੰਨੇ।
ਹਜੇ ਤੇ ਇਲੈਕਸ਼ਨ ਦੇ ਉੱਤੇ ਹਜੇ ਤੇ ਥਕਾਵਟ ਵੀ ਨਹੀਂ ਉਤਰੀ। ਜਿਹੜੇ ਕਾਰਜਕਰਤਾ ਨੇ ਦਿਨ ਰਾਤ ਕੰਮ ਕੀਤਾ, ਹਜੇ ਤੇ ਉਹਨਾਂ ਦੇ ਵਿਚਾਰਿਆਂ ਦੇ ਥਕਾਵਟ ਲਾਹਣੀ ਸੀ। ਮੈਂ ਕਿਹਾ ਥੋੜੀ ਦੇਰ ਬਾਅਦ ਇਲੈਕਸ਼ਨ ਲੜਾਵਾਂਗੇ, ਪਰ ਹੈਰਾਨ ਮੈਂ ਇਸ ਕਰਕੇ ਹੋਇਆ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ, ਸਿਰਫ ਤੇ ਸਿਰਫ ਮੇਰੀ ਸੀਟ ਤੇ ਇਲੈਕਸ਼ਨ ਬਾਈ ਕਰਾਉਣ ਦੇ ਲਈ ਉਹਨਾਂ ਨੂੰ ਕਾਹਲੀ ਪਈ ਹੈ ਕਿ ਬਾਕੀ ਸੀਟਾਂ ਦੇ ਉੱਤੇ ਉਹਨਾਂ ਕੋਲ ਰਿਜ਼ਾਈਨ ਨਹੀਂ ਲੈ ਗਏ। ਕਿ ਜੋ ਹਾਲਾਤ ਪੂਰੇ ਪੰਜਾਬ ਦੇ ਵਿੱਚ ਹੈ, ਅਗਰ ਇਹ ਪੰਜ ਸੀਟਾਂ ਦੇ ਇਲੈਕਸ਼ਨ ਹੁੰਦੇ ਤੇ ਪਤਾ ਲੱਗਦੇ। ਚਲੋ ਦੋਸਤੋ, ਤਿਆਰ ਹੋ ਜਾਓ ਹੁਣ ਸਾਰੇ ਕਿ ਜਿੱਥੇ ਤੁਸੀਂ ਇੰਨਾ ਸਮੇਂ ਸੁਸ਼ੀਲ ਰਿੰਕੂ ਜੀ ਦੇ ਲਈ, ਵੱਡੇ ਭਾਈ ਦੇ ਲਈ ਤੁਸੀਂ ਕੰਮ ਕੀਤਾ, ਬਹੁਤ ਮਿਹਨਤ ਕੀਤੀ। ਹਜੇ ਤੇ ਮੈਂ ਚਲੋ ਸੋਚਿਆ ਸੀ ਸਾਡੇ ਕਾਰਜਕਰਤਾ ਸਾਰੇ ਪਰਿਵਾਰ ਦੇ ਸਦੱਸਿਆ ਥੋੜੀ ਰੈਸਟ ਕਰਨਗੇ। ਸਮੇਂ ਫਿਰ ਆ ਗਿਆ ਕਿ ਇੱਕ ਮਹੀਨੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਲੈਕਸ਼ਨ ਲੜਨਾ ਹੈ। ਪਾਰਟੀ ਜਿਹਨੂੰ ਵੀ ਜ਼ਿੰਮੇਵਾਰੀ ਦੇਗੀ, ਪਾਰਟੀ ਜਿਹਦੇ ਉੱਤੇ ਵਿਸ਼ਵਾਸ ਕਰੇਗੀ, ਉਹਦੇ ਨਾਲ ਰਲ ਕੇ ਕੰਮ ਕਰਾਂਗੇ।
ਉਧਰ ਸੀਐਮ ਭਗਵੰਤ ਮਾਨ ਦਾ ਵੀ ਜ਼ਿਮਨੀ ਚੋਣ ਨੂੰ ਲੈ ਕੇ ਬਿਆਨ ਆਇਆ। ਸ਼ੀਤਲ ਤੇ ਸੁਸ਼ੀਲ ਰਿੰਕੂ ਤੇ ਤੰਜ ਕੱਸਦਿਆਂ ਉਹਨਾਂ ਕਿਹਾ ਕਿ ਇਹਨਾਂ ਨੇ ਤਾਂ ਭਾਜਪਾ 'ਚ ਜਾ ਕੇ ਸਭ ਕੁਝ ਵੇਖ ਹੀ ਲਿਆ ਹੈ।
ਹਾਂਜੀ, ਜਲੰਧਰ ਬਾਈ ਇਲੈਕਸ਼ਨ ਦੀ ਦਸ ਜੁਲਾਈ ਦੀ ਡੇਟ ਹੈ ਤੇ ਪਹਿਲਾਂ ਸਾਡੀ ਉਹ ਸੀਟ ਸੀਗੀ ਉਹ, ਤੇ ਉਹ ਜਿਹੜਾ ਸਾਡਾ ਕੈਂਡੀਡੇਟ ਸੀ ਉਹ ਬੀਜੇਪੀ ਚਲਾ ਗਿਆ ਤੇ ਪਰ ਰਿੰਕੂ ਵੀ ਬੀਜੇਪੀ ਚਲਾ ਗਿਆ, ਜਾ ਕੇ ਦੇਖ ਲਿਆ ਉਹਨੇ ਵੀ, ਠੀਕ ਹੈ ਨਾ? ਸੋ ਅਸੀਂ ਪੋਲੀਟੀਕਲ ਪਾਰਟੀਆਂ, ਨੈਸ਼ਨਲ ਪਾਰਟੀਆਂ, ਹਰ ਬਾਈ ਇਲੈਕਸ਼ਨ 'ਚ, ਹਰ ਇਲੈਕਸ਼ਨ 'ਚ ਅਸੀਂ ਹਿੱਸਾ ਲਵਾਂਗੇ ਤੇ ਜ਼ੋਰ ਸ਼ੋਰ ਨਾਲ ਤਿਆਰੀ ਕਰਾਂਗੇ, ਮਿਹਨਤ ਕਰਾਂਗੇ। ਫਿਰ ਉਹੀ ਗੱਲ ਕਿ ਮਿਹਨਤ ਦੇ ਵਿੱਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ ਸਾਡੇ ਵੱਲੋਂ, ਬਾਕੀ ਅੱਗੇ ਲੋਕ ਤੇ।
ਦੱਸ ਦਈਏ ਕਿ ਜਲੰਧਰ ਵੈਸਟ ਤੋਂ ਦੋ ਹਜ਼ਾਰ ਸਤਾਰਾਂ ਚ ਕਾਂਗਰਸ ਦੀ ਟਿਕਟ ਤੋਂ ਸੁਸ਼ੀਲ ਰਿੰਕੂ ਜਿੱਤੇ ਤੇ ਫਿਰ ਉਹ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ। ਦੋ ਹਜ਼ਾਰ ਬਾਈ 'ਚ ਆਮ ਆਦਮੀ ਪਾਰਟੀ ਤੋਂ SheetalAngural ਵਿਧਾਇਕ ਬਣੇ, ਜਿਸ ਤੋਂ ਬਾਅਦ ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਸਤਾਈ ਮਾਰਚ ਨੂੰ SheetalAngural ਭਾਜਪਾ 'ਚ ਸ਼ਾਮਲ ਹੋ ਗਏ ਸਨ। ਇਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੇ ਜਲੰਧਰ ਵੈਸਟ ਸਣੇ ਸੱਤ ਸੂਬਿਆਂ ਦੀਆਂ ਤੇਰਾਂ ਵਿਧਾਨ ਸਭਾ ਸੀਟਾਂ ਤੇ ਜ਼ਿਮਨੀ ਚੋਣ ਦਾ ਐਲਾਨ ਕਰ ਦਿੱਤਾ। ਤੇਰਾਂ ਜੁਲਾਈ ਨੂੰ ਜ਼ਿਮਨੀ ਚੋਣ ਦਾ ਨਤੀਜਾ ਆਵੇਗਾ। ਇਸ ਲਈ ਚੌਦਾਂ ਜੂਨ ਤੋਂ ਨਾਮਜ਼ਦਗੀਆਂ ਸ਼ੁਰੂ ਹੋਣਗੀਆਂ ਅਤੇ ਇੱਕੀ ਜੂਨ ਤੱਕ ਕਾਗਜ਼ ਭਰੇ ਜਾ ਸਕਣਗੇ। Bureau report, P T C news.